ਇੰਗਲੈਂਡ ਦੇ ਵਿੱਚ ਦੋ ਬਜ਼ੁਰਗ ਨਸਲੀ ਹਮਲੇ ਦਾ ਸ਼ਿਕਾਰ ਹੋਏ ਨੇ, ਲੱਤਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਤਾਂ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਇੰਗਲੈਂਡ ਦੇ ਸ਼ਹਿਰ ਵੋਲਵਰਹੈਂਪਟਨ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਵੋਲਵਰਹੈਂਪਟਨ ਦੇ ਵਿੱਚ ਦੋ ਬਜ਼ੁਰਗਾਂ ਦੇ ਉੱਪਰ, ਸਿੱਖ ਬਜ਼ੁਰਗ ਹੁੰਦੇ ਨੇ, ਨਸਲੀ ਹਮਲੇ ਦਾ ਸ਼ਿਕਾਰ ਹੋ ਜਾਂਦੇ ਨੇ, ਜਿਸ ਦੀ ਕਿ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਪਰ ਬੜੀ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਕਿਸ ਤਰੀਕੇ ਦੋ ਬਜ਼ੁਰਗਾਂ ਨੂੰ ਲੱਤਾਂ ਮੁੱਕਿਆਂ ਦੇ ਨਾਲ ਕੁੱਟਿਆ ਜਾਂਦਾ ਹੈ। ਇਸ ਦੌਰਾਨ ਇੱਕ ਸਿੱਖ ਬਜ਼ੁਰਗ ਦੀ ਜਿਹੜੀ ਪੱਗ ਆ ਉਹ ਵੀ ਉਤਰ ਜਾਂਦੀ ਹੈ, ਜਾਣੀ ਕਿ ਉਸ ਨੌਜਵਾਨ ਦੁਆਰਾ ਪੱਗ ਦੀ ਬੇਅਦਬੀ ਵੀ ਕੀਤੀ ਗਈ। ਦਰਅਸਲ ਉਹ ਨੌਜਵਾਨ ਇੰਗਲੈਂਡ ਦਾ ਹੀ ਰਹਿਣ ਵਾਲਾ ਸੀ, ਪਰ ਦਰਅਸਲ ਪੂਰੀ ਕਹਾਣੀ ਪਤਾ ਨਹੀਂ ਕੀ ਹੈ ਕਿ ਹਾਲਾਂਕਿ ਜੋ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਇਹ ਬਜ਼ੁਰਗ ਨੇ ਜਿਹੜੇ ਦੋਨੋਂ ਨਸਲੀ ਹਮਲੇ ਦਾ ਸ਼ਿਕਾਰ ਹੋਏ ਨੇ। ਦਰਅਸਲ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ ਕਿ ਬਾਹਰੀ ਮੁਲਕਾਂ ਦੇ ਵਿੱਚ ਕਿਸੇ ਨਾ ਕਿਸੇ ਦੇਸ਼ ਦੇ ਵਿੱਚ ਜਾਂ ਫਿਰ ਇੰਗਲੈਂਡ ਦੇ ਵਿੱਚ ਬਹੁਤ ਸਾਰੇ ਜਿਹੜੇ ਭਾਰਤੀ ਲੋਕ ਨੇ ਜਾਂ ਫਿਰ ਜਿਹੜੇ ਸਿੱਖ ਲੋਕ ਨੇ, ਸਿੱਖ ਧਰਮ ਦੇ ਜਿਹੜੇ ਆਗੂ ਨੇ, ਉਹ ਜਿਹੜੇ ਨਸਲੀ ਹਮਲੇ ਦਾ ਸ਼ਿਕਾਰ ਹੋ ਜਾਂਦੇ ਨੇ। ਘਟਨਾ 17 ਅਗਸਤ 2025 ਦੇ ਆਸ-ਪਾਸ ਦੀ ਦੱਸੀ ਜਾ ਰਹੀ ਹੈ ਜਾਂ ਫਿਰ ਇੱਕ ਦੋ ਦਿਨ ਪਹਿਲਾਂ ਦੀ ਹੋਵੇਗੀ ਕਿ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ ਕਿ ਹੁਣ ਜਿਹੜੇ ਐਗਜ਼ੀਕਿਊਟਿਵ ਡਾਇਰੈਕਟਰ ਸਤਨਾਮ ਸਿੰਘ ਚਾਹਲ ਇਸ ਨੂੰ ਨਸਲੀ ਨਫ਼ਰਤ ਦੇ ਨਾਲ ਭਰਪੂਰ ਅਤੇ ਸ਼ਰਮਨਾਕ ਹਮਲਾ ਵੀ ਕਿਹਾ, ਕਹਿੰਦੇ ਹੋਏ ਕਿ ਤਿੱਖੀ ਇਸ ਦੀ ਨਿੰਦਿਆ ਕੀਤੀ ਗਈ। ਉਹਨਾਂ ਨੇ ਜਿਹੜਾ ਵੈਸਟ ਮਿਡਲੈਂਡਸ ਪੁਲਿਸ ਅਤੇ ਜਿਹੜੇ ਯੂਕੇ ਹੋਮ ਆਫਿਸ ਨੂੰ ਤਤਕਾਲ ਦੇ ਵਿੱਚ, ਯਾਨੀ ਕਿ ਸਿੱਧੇ ਤੌਰ ਤੇ ਤੁਰੰਤ ਕੋਈ ਸਖਤ ਪੱਕੇ ਕਦਮ ਚੁੱਕਣ ਦੀ ਅਪੀਲ ਕੀਤੀ ਗਈ। ਤੇ ਉਧਰਲੇ ਪਾਸੇ ਸਮਾਜਿਕ ਸੰਗਠਨਾਂ ਦੇ ਵੱਲੋਂ ਵੀ ਮੰਗ ਕੀਤੀ ਜਾ ਰਹੀ ਹੈ ਕਿ ਵੈਸਟ ਮਿਡਲੈਂਡਸ ਪੁਲਿਸ ਘਟਨਾ ਦੀ ਪੂਰੀ ਤਰੀਕੇ ਦੇ ਨਾਲ ਜਾਂਚ ਕਰੇ, ਦੋਸ਼ੀਆਂ ਦੀ ਪਛਾਣ ਕੀਤੀ ਜਾਵੇ, ਨਸਲੀ ਹਮਲਿਆਂ ਵਿਰੁੱਧ ਜਿਹੜੇ ਢੁਕਵੇਂ ਕੋਈ ਉਪਾਅ ਕੀਤੇ ਜਾਣ, ਇਹਨਾਂ ਦੇ ਉੱਪਰ ਰੋਕ ਲਾਈ ਜਾਵੇ। ਹਾਲੇ ਤੱਕ ਪੁਲਿਸ ਦੇ ਵੱਲੋਂ ਗ੍ਰਿਫਤਾਰੀਆਂ, ਜਾਂਚ ਬਾਰੇ ਸਰਕਾਰੀ ਕੋਈ ਵੀ ਬਿਆਨ ਜਿਹੜਾ ਜਾਰੀ ਨਹੀਂ ਕੀਤਾ ਗਿਆ, ਪਰ ਕਾਰਵਾਈ ਦੇ ਉੱਪਰ ਲਗਾਤਾਰ ਦਬਾਅ ਪਾਇਆ ਗਿਆ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇੱਕ ਬਜ਼ੁਰਗਾਂ ਦੇ ਉੱਪਰ, ਦੋ ਬਜ਼ੁਰਗਾਂ ਦੇ ਉੱਪਰ ਨਸਲੀ ਹਮਲਾ ਹੋਇਆ। ਦੇਖੋ ਕਿ ਕਿਸ ਤਰੀਕੇ ਨਾਲ ਇੱਕ ਬਜ਼ੁਰਗ ਗੱਡੀ ਦੇ ਨਾਲ ਜਿਹੜਾ ਆਸਰਾ ਲਾ ਕੇ ਬਹਿੰਦਾ ਤੇ ਦੂਜੇ ਬਜ਼ੁਰਗ ਦੇ ਲੱਤਾਂ ਤੱਕ ਮਾਰੀਆਂ ਜਾਂਦੀਆਂ ਨੇ ਤੇ ਉਸ ਦੀ ਪੱਗ ਉਤਾਰ ਦਿੱਤੀ ਜਾਂਦੀ ਹੈ, ਜਾਣੀ ਕਿ ਪੱਗ ਦੀ ਜਿਹੜਾ ਸਿੱਖਾਂ ਦੀ ਸ਼ਾਨ ਕਿਹਾ ਜਾਂਦਾ, ਉਸ ਦੀ ਬੇਅਦਬੀ ਤੱਕ ਜਿਹੜੀ ਕਰ ਦਿੱਤੀ ਗਈ ਹੈ। ਤੇ ਉਸ ਤੋਂ ਬਾਅਦ ਹਾਲਾਂਕਿ ਆਸ-ਪਾਸ ਦੇ ਲੋਕਾਂ ਨੇ ਉਹਨਾਂ ਜਿਹੜੇ ਉਸ ਨੌਜਵਾਨ ਨੂੰ ਜਿਹੜਾ ਬਜ਼ੁਰਗਾਂ ਦੀ ਕੁੱਟਮਾਰ ਕਰ ਰਿਹਾ ਹੁੰਦਾ, ਉਸ ਤੋਂ ਜਿਹੜਾ ਬਜ਼ੁਰਗਾਂ ਨੂੰ ਬਚਾਇਆ, ਉਸ ਨੌਜਵਾਨ ਨੂੰ ਜਿਹੜਾ ਖਿੱਚ ਕੇ ਪਰੇ ਕੀਤਾ। ਜੇਕਰ ਆਸ-ਪਾਸ ਦੇ ਲੋਕ ਇਕੱਠੇ ਨਾ ਹੁੰਦੇ ਤਾਂ ਹੋ ਸਕਦਾ ਸੀ ਕਿ ਉਹਨਾਂ ਬਜ਼ੁਰਗਾਂ ਦੇ ਨਸਲੀ ਹਮਲੇ ਦੇ ਵਿੱਚ ਜਿਹੜੇ ਸ਼ਿਕਾਰ ਹੋਏ ਨੇ, ਉਹ ਨੌਜਵਾਨ ਇੰਗਲੈਂਡ ਦਾ ਜਿਹੜਾ ਰਹਿਣ ਵਾਲਾ ਹੋਰ ਵੀ ਗੰਭੀਰ ਸੱਟਾਂ ਤੱਕ ਮਾਰ ਸਕਦਾ ਸੀ। ਤਾਂ ਇਸੇ ਦੇ ਵਿੱਚ ਇੱਕ ਜੁਲਾਈ 2023 ਦੇ ਵਿੱਚ ਵੋਲਵਰਹੈਂਪਟਨ ਦੇ ਟੈਕਸੀ ਡਰਾਈਵਰ ਅਨਾਖ ਸਿੰਘ ਨੂੰ ਕੁੱਟਮਾਰ ਕਰਕੇ ਮਾਰ ਦਿੱਤਾ ਗਿਆ ਸੀ। ਹਮਲੇ ਦੌਰਾਨ ਉਹਨਾਂ ਨੇ ਜਿਹੜਾ ਦੋਸ਼ੀਆਂ ਨੇ ਉਹਨਾਂ ਦੀ ਪੱਗ ਤੱਕ ਉਤਾਰ ਦਿੱਤੀ ਸੀ। ਅਦਾਲਤ ਨੇ ਦੋਸ਼ੀ ਨੂੰ ਜਿਹੜੀ 10 ਸਾਲ ਦੀ ਸਜ਼ਾ ਵੀ ਸੁਣਾਈ ਗਈ ਸੀ। ਤਾਂ ਹਾਲ ਹੀ ਦੇ ਵਿੱਚ ਇੱਕ ਹੋਰ ਉਸੇ ਤਰੀਕੇ ਦਾ ਮਾਮਲਾ ਨਿਕਲ ਕੇ ਸਾਹਮਣੇ ਆ ਚੁੱਕਿਆ ਕਿ ਸਿੱਖ ਧਰਮ ਦੀ ਜਿਹੜੀ ਸ਼ਾਨ ਆ ਪੱਗ, ਉਸ ਦੀ ਜਿਹੜੀ ਆਸਥਾ, ਉਸ ਨੂੰ ਜਿਹੜਾ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਆ, ਪੱਗ ਦੀ ਬੇਅਦਬੀ ਕਰਨ ਦੀ ਇੱਕ ਤਰੀਕੇ ਦੇ ਨਾਲ ਬੇਅਦਬੀ ਕਰ ਦਿੱਤੀ ਆ ਕਿ ਇੱਕ ਸਿੱਖ ਦੇ ਜਿਹੜੇ ਸਿਰ ਤੋਂ ਪੱਗ ਉਤਾਰ ਦਿੱਤੀ ਗਈ ਆ। ਤੇ ਹਾਲਾਂਕਿ ਹੁਣ ਸਿੱਖ ਜਥੇਬੰਦੀਆਂ ਨੇ, ਜਿਹੜੇ ਸਿੱਖ ਸੰਗਠਨ ਨੇ ਜਾਂ ਫਿਰ ਐਗਜ਼ੀਕਿਊਟਿਵ ਜਿਹੜੇ ਡਾਇਰੈਕਟਰ ਸਤਨਾਮ ਸਿੰਘ ਚਾਹਲ ਨੇ, ਉਹਨਾਂ ਨੇ ਇਸ ਨੂੰ ਨਸਲੀ ਹਮਲਾ ਕਿਹਾ ਤੇ ਨਾਲ ਦੀ ਨਾਲ ਇਸ ਦੇ ਉੱਪਰ ਤੁਰੰਤ ਤਤਕਾਲ ਦੇ ਵਿੱਚ ਕੋਈ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ।